ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਭਰਾਵਾਂ ਨੂੰ, ਭੈਣਾਂ ਨੂੰ, ਵੱਡਿਆਂ ਛੋਟਿਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਆਪਣਾ ਸੋਸ਼ਲ ਮੀਡੀਆ ਨਾ, ਇਹ ਸਮਾਜ ਭਲਾਈ ਦੇ ਕੰਮਾਂ ਵਾਸਤੇ, ਚੰਗੇ ਕੰਮਾਂ ਵਾਸਤੇ ਔਰ ਵਰਤਣਾ ਵੀ ਚਾਹੀਦਾ। ਪਰ ਅੱਜ ਕੱਲ੍ਹ ਕੀ ਦੌਰ ਚੱਲਣ ਡਿਆ ਵਾ ਕਿ ਕਿਸੇ ਨੇ ਵਲੌਗ ਬਣਾ ਤਾ, ਕਿਸੇ ਨੇ ਉਹ ਖਾਂਦਿਆਂ ਦੀ, ਕੋਈ ਨੱਚਦਿਆਂ ਦੀ, ਕੋਈ ਐਵੇਂ ਈ ਵੀਡੀਓ ਜੇਹੜੇ ਪਾ ਦਿੰਦੇ, ਉਹਨਾਂ ਨੂੰ ਲੱਖਾਂ ਵਿਊ ਹੁੰਦੇ ਨੇ, ਲੱਖਾਂ ਈ। ਤੇ ਜੇ ਇਹ ਸੋਸ਼ਲ ਮੀਡੀਆ ਦੁਨੀਆ 'ਚ ਆ ਈ ਗਿਆ, ਤੇ ਇਹਨੂੰ ਕਿਉਂ ਨਾ ਆਪਾਂ ਚੰਗੇ ਕੰਮਾਂ ਵਾਸਤੇ ਵਰਤੀਏ, ਜਿਹਦੇ ਨਾਲ ਲੋਕਾਂ ਦਾ ਭਲਾ ਤੇ ਆਪਣਾ ਭਲਾ ਵੀ ਹੋ ਜੇ। ਪਰ ਅਸੀਂ ਇਸ ਕੰਮਾਂ ਵੱਲ ਧਿਆਨ ਨਹੀਂ ਦਿੰਦੇ। ਅਸੀਂ ਜਿਹੜੇ ਪੁੱਠੇ ਕੰਮ ਨੇ, ਹੋਰ ਕੰਮ ਨੇ, ਉਹਨਾਂ ਵੱਲ ਬੜੀ ਤਵੱਜੋ ਦਿੰਦੇ ਤੇ ਬੜਾ ਅਸੀਂ ਉਹਨੂੰ ਉਤਸ਼ਾਹਤ ਕਰਦੇ ਆਂ, ਬੜੇ ਲਾਈਕ ਕਰਦੇ, ਬੜੀ ਕਮੈਂਟ ਕਰਦੇ ਔਰ ਬਹੁਤ ਹੀ ਵੱਡੇ ਪੱਧਰ ਤੇ ਇਹਨੂੰ ਵਾਇਰਲ ਕਰ ਦਿੰਦੇ ਆਂ। ਹੁਣ ਮਸਲੇ ਨੇ ਕੁਛ ਗਰੀਬਾਂ ਦੇ। ਉਹ ਮੈਂ ਤੁਹਾਨੂੰ ਪੰਜਾਬੀਓ ਇਹ ਗੱਲ ਦੱਸਣਾ ਚਾਹੁੰਦਾ ਕਿ ਜੇ ਤੁਹਾਨੂੰ ਮਨੁੱਖਾ ਜਨਮ ਮਿਲ ਗਿਆ ਵਾ ਤੇ ਭਰਾਓ, ਇਹਨੂੰ ਕੋਈ ਚੰਗੇ ਕੰਮਾਂ ਵਾਸਤੇ ਵਰਤ ਲਓ। ਅੱਜ ਪੰਜਾਬ ਦੇ ਉਹ ਹਾਲਾਤ ਹੋ ਗਏ ਨੇ, ਬਦ ਤੋਂ ਬਦਤਰ ਨੇ, ਪਰ ਲੋਕਾਂ ਨੂੰ ਦੀਂਹਦਾ ਨਹੀਂ ਆ, ਲੋਕੀ ਬੋਲਦੇ ਨਹੀਂ ਆ। ਜੇ ਆਪਾਂ ਇਹ ਵੇਖ ਲਈਏ ਕਿ ਜਿਹੜੇ ਗਰੀਬ ਲੋਕ ਕਾਰਖਾਨੇ 'ਚ ਲੱਗੇ ਆ, ਉਹਨਾਂ ਦੀਆਂ ਇੰਸ਼ੋਰੈਂਸਾਂ ਹੋਈਆਂ, ਮੇਰੀ ਗੱਲ ਗੌਰ ਨਾਲ ਸੁਣਿਓ, ਤੇ ਉਹਨਾਂ ਦੀ ਇੰਸ਼ੋਰੈਂਸ ਹੁੰਦੀ ਆ ESI ਹਸਪਤਾਲ ਦੇ ਵਿੱਚ। ਜਦੋਂ ਗੌਰਮੈਂਟ ਇੰਸ਼ੋਰੈਂਸ ਕਰਦੀ ਆ, ਮੈਡੀਕਲ ਦਾ ਇੰਸ਼ੋਰੈਂਸ ਕਰਦੀ ਆ, ਉਦੋਂ ਕਹਿੰਦੀ ਕਿ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਇਲਾਜ ਬਿਲਕੁਲ ਫ੍ਰੀ ਹੋਏਗਾ। ਤੇ ਜਦੋਂ ਇੰਸ਼ੋਰੈਂਸ ਹੋ ਜਾਂਦੀ, ਉਸ ਤੋਂ ਬਾਅਦ ਕੀ ਕਹਿੰਦੇ ਜੀ, ਆਹ ਹਸਪਤਾਲ 'ਚ ਤੁਹਾਡਾ ਇਲਾਜ ਨਹੀਂ ਹੋਣਾ, ਇੱਥੇ ਨਹੀਂ ਹੋਣਾ, ਉੱਥੇ ਅਸੀਂ ਤੁਹਾਨੂੰ ਰੈਫਰ ਨਹੀਂ ਕਰਨਾ, ਜਾਂ ਤੁਸੀਂ ਆਪਣੇ ਕੋਲੋਂ ਟੈਸਟ ਕਰਾ ਲਓ, ਤੁਹਾਨੂੰ ਬਾਅਦ 'ਚ ਪੈਸੇ ਦੇਵਾਂਗੇ। ਇਹ ਖੱਜਲ ਖਰਾਬੀ ਆ। ਤੇ ਜੇ ਦੂਜੀਆਂ ਕੰਪਨੀਆਂ ਵੱਲ ਆ ਜਾਈਏ ਤੇ ਉਹਨਾਂ ਨੇ ਵੀ ਉਹ ਰੱਖਿਆ ਕਿ ਇੰਨੇ ਪਰਸੈਂਟ ਦਾਂਗੇ, ਔਰ ਫਿਰ ਚੰਗੇ ਚੰਗੇ ਜਿਹੜੇ ਇਲਾਜ ਆ, ਜਿਹੜੇ ਜ਼ਰੂਰੀ ਇਲਾਜ ਆ, ਉਹ ਤੇ ਬਾਹਰ ਕੱਢ ਦਿੱਤੇ ਆ। ਤੇ ਫਾਰਮੈਲਿਟੀ ਪੂਰੀ ਕਰਨੀ ਆ ਤੇ ਪੈਸਾ ਇਕੱਠਾ ਕਰਨਾ। ਇਹ ਗੱਲ ਵੀ ਮੈਂ ਸੋਸ਼ਲ ਮੀਡੀਆ ਰਾਹੀਂ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ। ਇਹ ਬਹੁਤ ਜ਼ਰੂਰੀ ਕੰਮ ਆ। ਤੇ ਦੂਸਰੀ ਗੱਲ ਆ ਕਿ ਆਪਾਂ ਧਾਰਮਿਕ ਅਦਾਰਿਆਂ ਵੱਲ ਆ ਜਾਈਏ, ਉਹ ਤਿੰਨ ਚਾਰ ਗਰੁੱਪ ਬਣੇ ਆ, ਸੰਸਥਾਵਾਂ ਬਣੀਆਂ, ਉਹ ਉੱਚੀ ਉੱਚੀ ਕਹਿਣਗੇ, ਅਸੀਂ ਪਾਠੀਆਂ ਦੇ, ਗ੍ਰੰਥੀਆਂ ਦੇ ਘਰ ਬਣਾ ਤੇ ਜੀ, ਉਹਦਾ ਇਲਾਜ ਕਰਾ ਤਾ ਜੀ।
پر ایہہ بہت گھٹ اے۔ ہو سکدا کہ ہن جداں میں ای کوئی سنستھا بنا لاں، میں اپنے ای کسے گھر دے ممبر دا گھر بنا کے تے اپلوڈ کردا ویڈیو بنا کے، جی میں تے فلانے دا گھر بنا تا۔ ایہہ حقیقت نہیں اے۔ سو میں ایہہ بینتی کرنا چاہندا کہ نہ لوکاں نوں گمراہ کرو۔ جے نہیں تسیں کسے دا بناؤنا تے نہ بناؤ، پر لوکاں نوں دھرم دے ناں تے ٹھگو تے نہ۔ اج جودھپوریاں دی کی حالت ہو رہی آ، نہ اوہناں دے بچیاں نوں نوکریاں تے نہ اوہناں دی کسے نے بات پچھی۔ 30-30، 35-35 سال ہو گئے کورٹاں وچ دھکے کھاندے نوں، اخیر دے وچ اوہناں دے پلے ککھ نہیں پیا۔ میں سموچی جتھے بندیاں نوں وی بینتی کرنا چاہندا کہ جے کم کردے ہو کوئی سماج بھلائی دا تے نرپکھ ہو کے کرو۔ اوہ کم نہ کرو کہ چٹے جن کے ਕੱਪੜੇ، ਮੈਲੇ ਚਿੱਤ ਕਠੋਰ ਜੀਓ, کہ دکھاؤندے اسیں دنیا نوں کچھ آں تے کردے اسیں کچھ واں۔ اج غریب طبقہ جنہاں دیاں انشورنساں ہوئیاں، اوہناں دے علاج وی صحیح طریقے نال نہیں ہون ڈئے۔ اوہ ڈاکٹر وی کہہ دیندے، اسیں تہانوں فلانے ہسپتال ریفر نہیں کر سکدا۔ ایہہ میں اکھیں ویکھیا وا۔ کیوں کہندے کہ کہبے کو سوبھا نہیں دیکھا ہی پروان، ہڈ بیتیاں گلاں دس رہیا میں۔ جے آپاں کوئی وی سماج بھلائی دا کم لے لئیے تے اوہدے کتے نہ کتے وچ ٹوکا رکھیا ہوندا وا، جیہڑے لگے ہوندے آ، اوہ غریب تک جس مقصد لئی کوئی سکیم بنی آ، اوہ مقصد تے پورا ہوندا ای نہیں۔ جس واسطے سکیم بنی ہوندی، اوتھے تک سکیم دا لابھ پہنچدا ای نہیں، اوہ پچھے رہ جاندا، تھلے ای، پچھے پچھے رہ جاندا تے لوک پرچار بڑا ودھ چڑھ کے کر دیندے آ۔ سو میں بینتی کرنا چاہندا کہ اس ویڈیو نوں ودھ توں ودھ شیئر وی کریو اور ایہہ چینل جیہڑا وا تہاڈا اپنا، میں کسے کول لیندا نہیں تے کچھ اتنا مینوں کوئی ہے ای آ۔ میں سماج سیوا کردا، میں وی سیوا کردا، میں وی جودھپور جیل کٹی آ اور میں ایس ٹائم میت پردھان اکالی دل دے وچ، اور مینوں ایہہ جیہڑی اک پلیٹ فارم ملیا وا اور اس پلیٹ فارم دے ذریعے میں پبلک دے مسئلے، لوکاں دے مسئلے سرکار تک پہنچاؤن دا اور اپنی ہائی کمان تک پہنچا کے حل کراؤن دا صرف یتن کر رہیا، یتن۔ تے میرے یتن کرن دا تاں فائدہ جے بھراؤ تسیں وی ساتھ دیو تے۔
ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਹਨੂੰ ਪਹੁੰਚਾਓ ਅੱਗੇ ਤੋਂ, ਜਿੱਥੇ ਤੱਕ ਵੀ ਇਹਨੂੰ ਫੈਲਾਇਆ ਜਾਂਦਾ ਨੈਟਵਰਕ ਤੇ। ਕਾਰਨ ਕੀ ਆ ਕਿ ਜੇ ਨੀਲੇ ਕਾਰਡ ਵਾ, ਫਿਰ ਇੱਕ ਸੈਂਟਰ ਦੀ ਜਿਹੜੀ ਗੌਰਮੈਂਟ ਦੀ ਸਕੀਮ ਆ, 5 ਲੱਖ ਦਾ ਜਿਹੜਾ ਨੀਲਾ ਕਾਰਡ ਬਣਿਆ, ਉਹ ਨੀਲੇ ਕਾਰਡ ਤੋਂ ਨਾਂ ਹੀ ਕੱਟੇ ਆ। ਨੀਲੇ ਕਾਰਡ ਤੇ ਜੇ ਚੜ੍ਹ ਗਏ ਤੇ ਉਹ 2 ਨੰਬਰ ਦੇ। ਅਜ ਮੇਰੇ ਕੋਲ ਵੀ ਇੱਕ ਮਸਲਾ, ਇੱਕ ਭਰਾ ਕਹਿੰਦਾ ਕਿ ਯਾਰ ਮੈਂ ਇਲਾਜ ਕਰਾਉਣਾ, ਮੇਰਾ ਨੀਲਾ ਕਾਰਡ ਬਣ ਜਾਏ। ਮੈਂ ਕਿਹਾ ਚੰਗਾ ਜੀ। ਉਹ ਬਣਾਉਣ ਵਾਸਤੇ ਜਿਹਨੇ ਬਣਾਇਆ ਕਹਿੰਦਾ ਮੈਂ 3000 ਲਊਂਗਾ। ਸੁਣੀ ਜਾਓ ਮੇਰੀ ਗੱਲ, ਕੀ ਚੱਲਣ ਕੀ ਡਿਆ ਸਮਾਜ ਦੇ ਵਿੱਚ। ਤੁਸੀਂ ਦੂਜੀ ਵੀਡੀਓ ਤੇ ਬੜੀ ਸ਼ੇਅਰ ਕਰਦੇ ਹੋ, ਬੜੇ ਲਾਈਕ ਕਰਦੇ ਹੋ, ਬੜੇ ਉਹਨੂੰ ਸਬਸਕ੍ਰਾਈਬਰ ਕਰਦੇ ਹੋ। ਜਿਹੜੇ ਨੱਚਦੇ ਟੱਪਦੇ, ਕਈ ਖਾਈ ਜਾਂਦੇ ਆ, ਉਹਨਾਂ ਦੀ ਕਰੀ ਜਾਂਦੇ, ਕੋਈ ਕੁੜੀਆਂ ਦੀ ਕਰੀ ਜਾਂਦੇ। ਉਹਨੇ ਕਿਹਾ 3 ਲੱਖ, 3000 ਰੁਪਇਆ ਮੰਗਿਆ, ਤਿੰਨ ਦੇ ਤਾ, ਉਹ ਜਾਅਲੀ ਬਣਾ ਤਾ। ਹੁਣ ਜਿਹੜੇ ਬੰਦਾ ਵਿਚਾਰਾ ਪਹਿਲੋਂ ਹੀ ਮਾੜਾ ਸੀ, ਜੇ ਉਹਨੂੰ ਇਹ ਹੋ ਗਿਆ ਕਿ ਚੱਲ ਜੇ ਕੁਛ ਲੈ ਦੇ ਕੇ ਬਣ ਜਾਂਦਾ ਤੇ ਮੇਰਾ ਇਲਾਜ ਹੋ ਜੂਗਾ, ਤੇ ਉਹ ਤਾਂ ਹੋਇਆ ਹੀ ਨਹੀਂ, ਉਹਨੇ ਗਾਲਾਂ ਹੀ ਕੱਢਣੀਆਂ। ਸੋ ਸਮਾਜ ਭਲਾਈ ਦੇ ਕੰਮਾਂ ਵੱਲ ਯਾਰ ਧਿਆਨ ਦਿਓ, ਇਸ ਵੀਡੀਓ ਨੂੰ ਸ਼ੇਅਰ ਕਰੋ ਸਰਕਾਰ ਤੱਕ। ਆਪਾਂ ਸਾਰੇ ਜਣੇ ਇਕੱਠੇ ਹੋ ਕੇ ਮਸਲਾ ਚੁੱਕੀਏ ਕਿ ਜਿਹੜੇ ਨੀਲੇ ਕਾਰਡ ਆ, ਇਹ ਸਾਰਿਆਂ ਦੇ ਬਣਨ, ਉਹ 5-5 ਲੱਖ ਵਾਲੇ ਕਾਰਡ ਸਾਰਿਆਂ ਦੇ ਬਣਨ, ਫਿਰ ਉਹ ਹਰ ਹਸਪਤਾਲ ਦੇ ਵਿੱਚ ਲਾਗੂ ਹੋਣ, ਉਹ ਹਰ ਇੱਕ ਗਰੀਬ ਦਾ ਉੱਥੇ ਇਲਾਜ ਹੋਵੇ। ESI ਵਾਲੇ ਜਿਹੜੇ ਆ, ਇਹ ਜਿਹੜੇ ਬੀਮਾ ਕਰਦੇ ਆ, ਫੈਕਟਰੀ ਦੇ ਵਿੱਚ, ਕਾਰਖਾਨੇ 'ਚ ਜਿਹੜੇ ਲੱਗੇ ਆ, ਉਹਨਾਂ ਦਾ ਪ੍ਰੋਪਰ ਇਲਾਜ ਹੋਵੇ, ਚਾਹੇ ਕੋਈ ਵੀ ਬਿਮਾਰੀ ਹੋਵੇ। ਤੇ ਜਿਹੜੇ ਕੰਪਨੀਆਂ ਇੰਸ਼ੋਰੈਂਸ ਕਰਦੀਆਂ, ਬੀਮੇ ਕਰਦੀਆਂ, ਉਹਨਾਂ ਨੂੰ ਚਾਹੀਦਾ ਕਿ ਜੋ ਵੀ ਬਿਮਾਰੀ ਜਿੰਨੀ ਵੀ ਹੈਗੀ ਆ, ਉਹ ਸਾਰੀਆਂ ਵਿੱਚ ਬਿਮਾਰੀਆਂ ਸ਼ਾਮਲ ਕੀਤੀਆਂ ਜਾਣ। ਇਹ ਨਾ ਮੁੜ ਕੇ ਕਹਿਣ ਕਿ ਯਾਰ ਨਹੀਂ, ਇਹ ਤੇ ਨਹੀਂ ਹੋਣਾ, ਇਹ ਤੇ ਸਾਡੇ ਦਾਇਰੇ ਵਿੱਚ ਹੀ ਹੈ ਨਹੀਂ। ਕਿ ਯਾਰ ਦਾਇਰਾ ਕਾਹਦਾ, ਜੇ ਤਾਂ ਤੁਸੀਂ ਫੰਡ ਲੈਂਦੇ ਹੋ, ਉਹ ਹਰ ਮਹੀਨੇ ਜਿਹੜਾ ਵਰਕਰ ਆ ਉਹ ਕਟਾਉਂਦਾ, ਪਰ ਉਹਨੂੰ ਉਹਦਾ ਫਾਇਦਾ ਨਹੀਂ ਜੇ ਮਿਲਦਾ। ਇਸ ਕਰਕੇ ਮੈਂ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ, DC ਸਾਹਿਬ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਸਮਾਜ ਭਲਾਈ ਦੀਆਂ ਜਿਹੜੀਆਂ ਗੌਰਮੈਂਟ ਸਕੀਮਾਂ ਬਣਾਉਂਦੀਆਂ ਨਾ, ਇਹਨੂੰ ਪ੍ਰੋਪਰ ਜਿਹੜਾ ਲਾਗੂ ਕੀਤਾ ਜਾਏ ਤੇ ਗਰੀਬਾਂ ਤੱਕ ਪਹੁੰਚਾਈਆਂ ਜਾਣ। ਤੇ ਸਾਰੀ ਸੰਗਤ ਨੂੰ ਬੇਨਤੀ ਕਿ ਇਹਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬਰ ਕਰੋ। ਤੁਹਾਡੇ ਸਹਿਯੋਗ ਦੀ ਲੋੜ ਹੈ। ਆਪਾਂ ਸਾਰਿਆਂ ਨੇ ਮਿਲ ਕੇ ਹੱਲਾ ਮਾਰਨਾ ਤੇ ਲੋਕਾਂ ਦੇ ਕੰਮ ਕਰਨੇ ਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।